ਕੌਮ ਦੇ ਵਿੱਚ ਘਟਨਾ ਕਰਮਚਾਰੀਆ ਹੈ ਉਹ ਬਹੁਤ ਮੰਦਪਾਗਾ ਹੈ ਕੌਮੀ ਦਰਦ ਰੱਖਣ ਵਾਲਾ ਹਰ ਇੱਕ ਜਿਹੜਾ ਸੁਹਿਰਦ ਸਿੱਖ ਹੈ ਉਹ ਆਪਣੇ ਤੁਰ ਅੰਦਰ ਤੋਂ ਚਿੰਤਤ ਹੈ ਸਾਡੀ ਸਮੁੱਚੀ ਕੌਮ ਨੂੰ ਸਮੁੱਚੀ ਕੌਮ ਨੂੰ ਕੱਲੇ ਭਾਰ ਦੇ ਨੇ ਟੋਟਲ ਜਿੱਥੇ ਵੀ ਸਿੱਖ ਬੈਠੇ ਆ ਜਿੰਨੇ ਕੁ ਸੇ ਤੁਹਾਨੂੰ ਬੇਨਤੀ ਕਰ ਸਕਨੇ ਆ ਹੱਥ ਜੋੜ ਕੇ ਬੇਨਤੀ ਹੈ ਆਪਣੀ ਨਿਜਤਾ ਨੂੰ ਆਪਣੇ ਸਵਾਰਥ ਨੂੰ ਆਪਣੀ ਖੌਮੇ ਨੂੰ ਤਿਆਗ ਕੇ ਤਿਆਗ ਦੀ ਭਾਵਨਾ ਸਮ ਰੱਖ ਕੇ ਆਪਾਂ ਕੌਂਗ੍ਰੈਸ ਸੁਹਿਰਦ ਹੋ ਕੇ ਸੋਚੀਏ ਦੂਸਰੀ ਬੇਨਤੀ ਕਈ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਜਦੋਂ ਵੀ ਕੋਈ ਤਖਤ ਸਹਿਬਾਨ ਤੇ ਘਟਨਾ ਕਰੋਂ ਵਾਪਰਦਾ ਸਮੁੱਚੀ ਕੌਮ ਚੋਂ ਇੱਕ ਆਵਾਜ਼ ਉੱਠਦੀ ਹੈ ਕਿ ਉਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ ਬਿਲਕੁਲ ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਇਸ ਨੂੰ ਕੋਈ ਦੁਸ਼ਵੈਸ਼ ਤੇ ਧੜੇਬੰਦੀ ਚ ਨਾ ਲਵੇ ਕਿ ਸਿੰਘ ਸੇਵ ਨੂੰ ਲਾਉਣਾ ਸਿੰਘ ਸੇਵ ਨੂੰ ਹਟਾਉਣਾ ਇਸ ਦਾ ਕੋਈ ਪੱਕਾ ਵਿਧਿ ਵਿਵਧਾਨ ਬਣਾਇਆ ਜਾਏ ਜੇ ਆਪਾਂ ਦਸਤਾਰਾਂ ਬਨ ਕੇ ਸਿੰਘ ਸਭਾ ਨੂੰ ਲਿਉਨੇ ਹਾਂ ਤੇ ਮੇਰੇ ਹੱਥ ਜੋੜ ਕੇ ਬੇਨਤੀ ਆਪਾਂ ਤੁਰ ਲਗਿਆਂ ਵੀ ਉਸ ਦਸਤਾਰ ਦਾ ਖਿਆਲ ਜ਼ਰੂਰ ਰੱਖਿਓ ਸਾਡੇ ਵੱਲੋਂ ਹੱਥ ਜੋੜ ਕੇ ਸਮੁੱਚੀ ਕੌਮ ਨੂੰ ਕਿ ਬੇਨਤੀ ਹੈ ਉਹ ਆਪਾਂ ਸੱਚੀ ਮੁੱਚੀ ਹਾਸੋਹੀਣੀ ਲੋਕਾਂ ਸਾਹਮਣੇ ਹੋਏ ਬੈਠੇ ਅਸੀਂ ਕਿਉਂ ਨਹੀਂ ਸੋਚਦੇ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਆਪਣੇ ਸਾਰੀ ਦੁਨੀਆ ਨੂੰ ਅਸੀਂ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਪੂਰੀ ਮਾਨਵਤਾ ਪੂਰੇ ਬ੍ਰਹਿਮੰਡ ਨੂੰ ਸੁਖ ਦੇਣ ਵਾਲਾ ਹੈ ਤੇ ਆਪਾਂ ਅੰਦਰੋਂ ਸਾਰੇ ਤਫੇ ਬੈਠੇ ਆ। ਮੈਨੂੰ ਬਾਬਾ ਫਰੀਦ ਸਾਹਿਬ ਜੀ ਦਾ ਬਚਨ ਚੇਤੇ ਆਉਂਦਾ ਹੈ। ਉਹਨਾਂ ਨੇ ਕਿਹਾ ਸੀ ਪਾਣੀ ਤੋਂ ਬਿਨਾ ਖੇਤੀ ਸੁੱਕ ਜਾਏ। ਪਾਣੀ ਲਾਆ ਹਰੀ ਹੋ ਜਾਏਗੀ। ਤੇ ਜਿਹੜੀ ਪਾਣੀ ਵਿੱਚ ਰਹਿ ਕੇ ਸੁੱਕ ਜਾਏ ਨਾ ਉਸਨੇ ਕਦੀ ਹਰੀ ਨਹੀਂ ਹੋਣਾ। ਸਿੱਖੋ। ਮੇਰੇ ਹੱਥ ਜੋੜ ਕੇ ਬੇਨਤੀ ਇਸ ਅਪੀਲ ਨੂੰ ਕਿਸੇ ਵੀ ਸਾਜ਼ਿਸ਼ ਨਾਲ ਜੋੜ ਕੇ ਨਾ ਵੇਖਿਓ। ਯਾਦ ਰੱਖਿਓ ਜੇ ਬਾਣੀ ਦੇ ਹੁੰਡਿਆ ਵੀ ਅਸੀਂ ਸੁੱਕ ਗਏ ਨਾ ਤੇ ਦੁਨੀਆਂ ਦੇ ਕਿਸੇ ਬੰਦੇ ਨੇ ਸਾਨੂੰ ਸਕੂਨ ਨਹੀਂ ਦੇ ਸਕਦਾ ਨਾ ਕਿਸੇ ਧੜੇ ਬੰਦੀ। ਬਾਬਾ ਫਰੀਦ ਸਾਹਿਬ ਦੇ ਬੱਚੇ ਨੂੰ ਚੇਤੇ ਰੱਖਿਓ ਤਤੀ ਤੋ ਇਹਨਾਂ ਪਲਵੈ ਜੇ ਜਲ ਟੁੱਬੀ ਦੇ ਫਰੀਦਾ ਜੋ ਡੁਹਾਗਣ ਰੱਬ ਦੀ ਚੂਰਿੰਦੀ ਚੁਰੇ ਇਹ ਗੱਲ ਯਾਦ ਰੱਖਿਓ ਕਿਉਂਕਿ ਵਕਤੀ ਘਟਨਾਵਾਂ ਜਦੋਂ ਵਾਪਰਦੀਆਂ ਨੇ ਉਹਦੇ ਅਰਥ ਕੁਝ ਹੋਰ ਹੁੰਦੇ ਆ ਸਮਾਂ ਲੰਘਣ ਤੋਂ ਬਾਅਦ ਜਦੋਂ ਉਹਨਾਂ ਘਟਨਾਵਾਂ ਦੀ ਚੀਰ ਫਾੜ ਹੁੰਦੀ ਏ ਮੁਲਾਂਕਣ ਹੁੰਦਾ ਉਦੋਂ ਬਾਅਦ ਕਈ ਵਾਰੀ ਸਾਰੇ ਸੁੱਚ ਲੱਗ ਪੈਂਦੇ ਆ ਵੀ ਅਸੀਂ ਉਸ ਵਕਤ ਆ ਕਿਉਂ ਕਰ ਦਿੱਤਾ ਇੱਕ ਮੈਂ ਸਿਰ ਬੇਨਤੀ ਕਰਾਂਗਾ ਉਰਦੂ ਦਾ ਸ਼ੇਰ ਹੈ ਭਾਵੇਂ ਉਹ ਮੈਂ ਬਦਲਿਆ ਹੋਇਆ ਹੈ ਪਰੀਆ ਦੇਖੋ ਡੁੱਬੇਗੀ ਕਿਸ਼ਤੀ ਤਾਂ ਡੁੱਬेंगे सारे ਨਾ ਤੁਮ ਹੀ ਬਚੋਗੇ ਨਾ ਸਾਥੀ ਤੁਮਾਰੇ ਬਸ ਇਸ ਗੱਲ ਨੂੰ ਸਾਡੀ ਫਿਰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਭ ਨੂੰ ਪਲੀਜ਼ ਮੈਂ ਵਾਸਤਾਂ ਨੂੰ ਬਾਸਕਦਾ ਸਿੰਘ ਸਹਿਬਾਨ ਦੇ ਰਤਬਿਆਂ ਦਾ ਤੱਕ ਸਹਿਬਾਨ ਦੀ ਮਾਨ ਮਰਿਆਦਾ ਨੂੰ ਕਾਇਮ ਰੱਖੋ ਬੀਤੇ ਹੋਏ ਇਤਿਹਾਸ ਤੋਂ ਆਪਾਂ ਸੇਧ ਲਈਏ ਆਪਾਂ ਨਾ ਗਲਤੀਆਂ ਕਰੀਏ ਸਮੁੱਚੀ ਕੌਮ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ